ਉਹ ਦਾਦਾ ਜੀ ਦਾ ਦੁੱਖ ਦੇਖੋ ਕਿ ਉਹਨਾਂ ਦਾ ਜਿਹੜਾ ਪੋਤਾ ਵਾ, ਉਹ ਕਿਸੇ ਕਾਰਨ ਦੂਰ ਹੋ ਗਿਆ ਵਾ, ਹਨਾ। ਅਸੀਂ ਉਹ ਸੀ ਉਹੀ ਇਸੀ ਚੀਜ਼ ਤੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਪੋਤਾ ਦੂਰ ਕਿਉਂ ਹੋਇਆ। ਸਾਡੇ ਕੋਲ ਜਿਹੜੇ ਮਾਮਲੇ ਆ ਰਹੇ ਨਾ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਪੂਰੇ ਵਰਲਡ ਵਾਈਜ਼ ਤੋਂ ਆ ਰਹੇ ਆ। ਛੇ ਨੰਬਰ ਹੈਗੇ, ਕਿਸੇ ਨੂੰ ਕੋਈ ਵੀ ਦਿੱਕਤ ਹੋਵੇ ਸਾਨੂੰ ਫੋਨ ਕਰ ਸਕਦਾ।
ਤੋ ਦੋਸਤੋ, ਐਨ ਜੀ ਓ ਪਹਿਲੇ ਵੀ ਬਹੁਤ ਸਾਰੀਆਂ ਖੁੱਲ੍ਹੀਆਂ ਤੇ ਲਗਾਤਾਰ ਖੁੱਲ੍ਹਦੀਆਂ ਰਹੀਆਂ ਵਾ, ਪਰ ਇੱਕ ਇਹੋ ਜਿਹੀ ਐਨ ਜੀ ਓ ਦਾ ਅੱਜ ਉਦਘਾਟਨ ਹੋ ਚੁੱਕਿਆ ਵਾ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਗੌਰਵ ਸ਼ਾਹੀ ਜੀ ਮੌਜੂਦ ਆ, ਜੋ ਪਹਿਲੇ ਵੀ ਸਮਾਜ ਵਿੱਚ ਬਹੁਤ ਸਾਰੇ ਉਪਰਾਲੇ ਲਈ ਕੰਮ ਕਰਦੇ ਆ, ਪਰ ਹੁਣ ਇੱਕ ਲੜਕਿਆਂ ਦੀ ਅ, ਜਿਹੜੀ ਐਨ ਜੀ ਓ ਬਣਾਈ ਗਈ ਆ ਇਨਸਾਫ ਦੇ ਲਈ, ਉਹਦੇ ਵਿੱਚ ਅੱਜ ਗੱਲਬਾਤ ਕਰਦੇ ਆ ਗੌਰਵ ਜੀ ਨਾਲ। ਗੌਰਵ ਜੀ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤੁਹਾਡਾ Ludhiana Top Live ਵਿੱਚ।
ਹਾਂਜੀ ਸਰ, thank you ਤੁਹਾਡਾ ਬਹੁਤ ਬਹੁਤ। ਇੱਕ ਤਾਂ ਤੁਸੀਂ ਆਏ ਸਾਡੇ ਵਾਸਤੇ, ਪਹਿਲਾਂ thank you ਤੁਹਾਡਾ।
ਤੋ ਅੱਜ ਜਿਹੜੀ ਐਨ ਜੀ ਓ ਦਾ ਉਦਘਾਟਨ ਕੀਤਾ ਗਿਆ ਵਾ, ਕਿਹੜੀ ਜਗ੍ਹਾ ਆਫਿਸ ਖੁੱਲ੍ਹਿਆ ਤੇ ਕੀ ਕਹਿਣਾ ਚਾਹੁੰਦੇ?
ਅੱਜ ਦੀ ਜਿਹੜੀ ਐਨ ਜੀ ਓ ਦਾ ਸਾਡਾ ਉਦਘਾਟਨ ਹੋਇਆ ਗਿਆ, ਉਹ ਨਾ ਪਟਿਆਲੇ ਦੇ ਵਿੱਚ ਬੈਰਨ ਪਿੰਡ ਹੈਗਾ, ਉੱਥੇ ਕੀਤਾ ਗਿਆ ਜੀ। ਸਪੈਸ਼ਲ ਅਸੀਂ ਲੁਧਿਆਣੇ ਤੋਂ ਦੂਰ ਥੋੜ੍ਹਾ ਜਿਹਾ ਲੋਕੇਸ਼ਨ ਆਪਣੀ ਦੇਖੀ ਆ, ਥੋੜ੍ਹੀ ਸੈਪਰੇਟ ਜਿਹੀ ਲੋਕੇਸ਼ਨ, ਇੱਥੇ ਆਪਾਂ ਉਦਘਾਟਨ ਕੀਤਾ ਜੀ।
ਅੱਛਾ, ਕਿੱਦਾਂ ਦਾ ਸਹਿਯੋਗ ਰਿਹਾ ਇੱਥੇ ਜਿਹੜਾ ਅੱਜ ਉਦਘਾਟਨ ਹੋ ਕੇ ਹਟਿਆ? ਹੁਣ ਕੁਝ ਸਮਾਂ ਪਹਿਲਾਂ ਸਰਪੰਚ ਸਾਹਿਬ ਵੱਲੋਂ ਉਦਘਾਟਨ ਕੀਤਾ ਗਿਆ ਪਿੰਡ ਦੇ।
ਸਰ ਦੇਖੋ ਹੈ ਨਾ, ਰਿਸਪੋਂਸ ਤਾਂ ਆਪਾਂ ਨੂੰ ਬਹੁਤ ਵਧੀਆ ਮਿਲਿਆ ਨਾ, ਪੂਰੇ ਪਿੰਡ ਦੇ, ਪੂਰਾ ਪਿੰਡ ਦਾ ਸਹਿਯੋਗ ਮਿਲਿਆ, ਇੱਥੇ ਤੱਕ ਕਿ ਪਟਿਆਲੇ ਦਾ ਵੀ ਸਹਿਯੋਗ ਮਿਲਿਆ, ਪੂਰੇ ਪਟਿਆਲੇ ਦਾ। ਇਸ ਤੋਂ ਇਲਾਵਾ ਜਿਹੜੇ ਸਾਡੇ ਟੀਮ ਮੈਂਬਰ ਹੈਗੇ ਆ ਨਾ, ਦਿੱਲੀ ਤੋਂ ਵੀ ਆਏ ਆ, ਰੋਹਤਕ ਤੋਂ ਵੀ ਆਏ ਆ, ਉੱਤਰ ਪ੍ਰਦੇਸ਼ ਤੋਂ ਵੀ ਆਏ ਆ ਜੀ, ਕੋਲਕਾਤਾ ਤੋਂ ਕਿਸੇ ਨੇ ਆਉਣਾ ਸੀਗਾ, ਉਹ ਵਾਰਕਾ ਵਾਰ ਕਰਨ ਤੁਹਾਨੂੰ ਪਤਾ ਫਲਾਈਟ ਕੈਂਸਲ ਹੋ ਗਈ, ਨਹੀਂ ਤਾਂ ਉੱਥੋਂ ਵੀ ਸਾਡੇ ਟੀਮ ਮੈਂਬਰ ਨੇ ਆਉਣਾ ਸੀ। ਬਹੁਤ ਵਧੀਆ ਸਹਿਯੋਗ ਮਿਲ ਰਿਹਾ ਜੀ ਆਪਾਂ ਨੂੰ।
ਅੱਛਾ, ਕਿੰਨੀ ਦੇਰ ਤੋਂ ਤੁਸੀਂ ਇਸ ਐਨ ਜੀ ਓ ਦੇ ਨਾਲ ਜੁੜੇ ਆ ਤੇ ਕਿਸ ਤਰ੍ਹਾਂ ਸ਼ੁਰੂਆਤ ਕੀਤੀ?
ਐਨ ਜੀ ਓ ਸਰ ਆਪਾਂ ਨੂੰ ਨਾ ਜੁੜੇ ਨੂੰ ਹੋ ਗਏ ਛੇ ਸੱਤ ਮਹੀਨੇ ਹੋ ਗਏ ਆ ਜੀ, ਪਰ ਹੁਣ ਨਾ ਆਪਣੀ ਪੂਰੀ ਪ੍ਰੋਫੈਸ਼ਨਲ ਤਰੀਕੇ ਨਾਲ ਜੋ ਹੈ ਨਾ ਗੌਰਮੈਂਟ ਦੀ ਗਾਈਡਲਾਈਨ ਹੁੰਦੀ ਆ, ਉਹਦੇ ਅੰਡਰ ਆਪਾਂ ਪ੍ਰੋਪਰ ਤਰੀਕੇ ਨਾਲ ਕੰਮ ਕਰ ਰਹੇ ਹਾਂ। ਆਪਣੀ ਰਜਿਸਟ੍ਰੇਸ਼ਨ ਵਗੈਰਾ ਦਾ ਸਭ ਪ੍ਰੋਸੈਸ ਚੱਲ ਰਿਹਾ ਜੀ।
ਅੱਛਾ, ਲ- ਲੜਕਿਆਂ ਦੇ ਲਈ ਅ, ਗੱਲ ਇਨਸਾਫ ਦੀ ਕੀਤੀ ਜਾਂਦੀ ਆ ਵੀ ਪਹਿਲੇ ਬੇਟੀ ਬਚਾਓ ਬੇਟੀ ਪੜ੍ਹਾਓ ਬਣਿਆ ਸੀ, ਪਰ ਤੁਸੀਂ ਬੇਟੀਆਂ ਦੇ ਬਚਾਉਣ ਦੇ ਲਈ ਹੱਕ ਦੀ ਗੱਲ ਕੀਤੀ।
ਦੇਖੋ ਜੀ, ਹੈ ਨਾ, ਬੇਟੀ ਪੜ੍ਹਾਓ ਅਤੇ ਬੇਟੀ ਬਚਾਓ, ਹੈ ਨਾ। ਦੇਖੋ ਬੇਟੀ ਦਾ ਵੀ ਪੜ੍ਹਨਾ ਬਹੁਤ ਜ਼ਰੂਰੀ ਹੈ ਜੀ, ਅਤੇ ਬੇਟੇ ਦੇਖੋ ਜਿਹੜੇ ਪੜ੍ਹੇ ਲਿਖੇ ਹੈਗੇ ਆ ਨਾ, ਉਹਨਾਂ ਦਾ ਹੀ ਬਚਣਾ ਬਹੁਤ ਜ਼ਰੂਰੀ ਆ। ਜਿੱਦਾਂ ਕਿ ਹੈ ਨਾ, ਆਪਾਂ ਹਰ ਇੱਕ ਦੇ ਮੂੰਹ ਤੋਂ ਇਹੀ ਸੁਣਦੇ ਸੀ, ਬੇਟੀ ਬਚਾਓ ਬੇਟੀ ਪੜ੍ਹਾਓ, ਹੈ ਨਾ। ਆਪਾਂ ਅੱਜ ਦੀ ਟਾਈਮ ਦੀ ਗੱਲ ਕਰੀਏ, ਕੁਛ ਕੁ ਇਹੋ ਜਿਹੇ ਮਤਲਬ ਹਾਲਾਤ ਆ ਗਏ ਆ ਮੁੰਡਿਆਂ ਦੇ, ਹੈ ਨਾ, ਕੋਈ ਕੁੜੀ ਮੁੰਡੇ 'ਤੇ ਪ੍ਰੈਸ਼ਰਾਈਜ਼ ਕਰਕੇ ਉਹਦੇ ਝੂਠਾ ਕੇਸ ਪਾ ਦਿੰਦੀ ਹੈ ਨਾ। ਕਈ ਮੁੰਡੇ ਤਾਂ ਲਾ ਲਓ ਕਿ ਸਰਵਾਈਵ ਕਰ ਜਾਂਦੇ ਆ, ਪਰ ਕਈ ਵਿਚਾਰੇ ਹੁੰਦੇ ਆ ਨਾ, ਉਹਨਾਂ ਉੱਪਰ ਪਹਿਲਾਂ ਹੀ ਆਪਣੀ ਫੈਮਿਲੀ ਦੀ ਟੈਨਸ਼ਨ ਹੁੰਦੀ ਆ ਨਾ, ਆਪਣੇ ਕੰਮ ਕਾਰ ਕਰਕੇ ਟੈਨਸ਼ਨ ਹੁੰਦੀ ਆ, ਕਿਉਂਕਿ ਅੱਜ ਦੇ ਟਾਈਮ ਤੁਹਾਨੂੰ ਪਤਾ ਜਿਹੜਾ ਬੰਦਾ ਇਮਾਨਦਾਰੀ ਨਾਲ ਕੰਮ ਹੈ ਨਾ ਕਮਾਊਗਾ ਤਾਂ ਉਹ ਸਿਰਫ ਆਪਣਾ ਕੰਮਕਾਰ ਹੀ ਦੇਖ ਸਕਦਾ ਵਾ। ਜੇ ਉਹ ਘਰ ਦੇ ਕੰਮਾਂ 'ਚ ਹੀ ਉਲਝ ਗਿਆ ਤਾਂ ਉਹ ਮੈਂਟਲੀ ਪਰੇਸ਼ਾਨ ਹੋਊਗਾ। ਉੱਪਰੋਂ ਜੇ ਰੱਬ ਨਾ ਕਰੇ ਉੱਤੇ ਕੋਈ ਕੇਸ ਪੈ ਜਾਂਦਾ, ਉਹ ਵੀ ਝੂਠਾ ਨਾ, ਉਹ ਬੰਦਾ ਤਾਂ ਕਈ ਸਾਡੇ ਦੇਖੋ ਨਾ, ਸਾਡੇ ਐਨ ਜੀ ਓ 'ਚ ਕਈ ਇਹੋ ਜਿਹੀ ਫਾਈਲਾਂ ਹੈਗੀਆਂ ਜਿਹੜੇ ਸੁਸਾਈਡ ਕਰ ਚੁੱਕੇ ਆ ਨਾ, ਬਹੁਤ ਬੁਰਾ ਹਾਲ ਆ ਜੀ। ਇਸ ਕਰਕੇ ਅਸੀਂ ਕੋਸ਼ਿਸ਼ ਕੀਤੀ ਆ, ਸਾਡੀ ਟੀਮ ਨੇ, ਅਨਮੋਲ ਭਾਜੀ ਨੇ ਅਤੇ ਸਾਡੇ ਹੋਰ ਟੀਮ ਮੈਂਬਰਾਂ ਨੇ ਕੋਸ਼ਿਸ਼ ਕੀਤੀ ਆ ਕਿ ਅਸੀਂ ਅਸੀਂ ਇਸ ਚੀਜ਼ ਨੂੰ ਅੱਗੇ ਲੈ ਕੇ ਆਈਏ ਕਿ ਕਈ ਕੇਸਾਂ ਦੇ ਵਿੱਚ ਕੁੜੀਆਂ ਵੀ ਗਲਤ ਹੁੰਦੀਆਂ ਵਾ ਅਤੇ ਮੁੰਡੇ ਵੀ ਗਲਤ ਹੁੰਦੇ ਆ ਨਾ। ਪਰ ਜ਼ਿਆਦਾਤਰ ਆ ਦੇਖਿਆ ਜਾਂਦਾ ਕਿ ਜੋ ਆਪਾਂ ਪਿਛਲੀ ਰੇਸ਼ੋ ਦੇਖੀ ਹੈ ਨਾ, ਐਨ ਡੀ ਪੀ ਦੇ ਹਿਸਾਬ ਨਾਲ ਆਪਾਂ ਡਾਟਾ ਦੇਖੀਏ ਤਾਂ ਸੱਠ ਪਰਸੈਂਟ ਸੁਸਾਈਡ ਕੇਸ ਵੱਧ ਰਹੇ ਆ।
ਸਹੀ ਤੇ ਗਲਤ ਦਾ ਕਿੱਦਾਂ ਪਤਾ ਕਰੋਗੇ ਤੇ ਕਿਵੇਂ ਉਹਨਾਂ ਨੂੰ ਇਨਸਾਫ ਮਿਲੂਗਾ?
ਦੇਖੋ ਜੀ, ਸਹੀ ਤੇ ਗਲਤ ਦਾ ਜੀ ਦੇਖੋ, ਤੁਸੀਂ ਕਿਸੇ ਨਾਲ ਗੱਲ ਕਰ ਰਹੇ ਹੋ ਨਾ, ਤੁਹਾਨੂੰ ਵੀ ਤਜਰਬਾ ਹੈਗਾ, ਤੁਸੀਂ ਪੱਤਰਕਾਰ ਹੋ, ਚਾਲੀ ਪਰਸੈਂਟ ਤਾਂ ਤੁਹਾਨੂੰ ਉਹਦੀ ਗੱਲਬਾਤ ਤੋਂ ਹੀ ਪਤਾ ਲੱਗ ਜਾਊਗਾ ਕਿ ਅਗਲਾ ਕੀ ਕਹਿ ਰਿਹਾ ਵਾ ਨਾ, ਕਿਉਂਕਿ ਕਹਿੰਦੇ ਝੂਠ ਦੇ ਪੈਰ ਨਹੀਂ ਹੁੰਦੇ ਆ ਨਾ। ਬੰਦਾ ਝੂਠ ਬੋਲੂਗਾ ਤਾਂ ਉਹਦੀ ਸ਼ਕਲ ਤੋਂ ਸਾਫ਼ ਪਤਾ ਲੱਗ ਜਾਊਗਾ ਇਹ ਝੂਠ ਬੋਲਦਾ ਪਿਆ। ਫਿਰ ਵੀ ਅਸੀਂ ਆਪਣੀ ਇਨਵੈਸਟੀਗੇਸ਼ਨ ਪੂਰੀ ਕਰਦੇ ਹਾਂ ਨਾ। ਜੇ ਕੋਈ ਸਾਡੇ ਕੋਲ ਮੁੰਡਾ ਕੋਈ ਕੇਸ ਲੈ ਕੇ ਆਉਂਦਾ ਵਾ ਨਾ ਕਿ ਸਾਡੇ ਨਾਲ ਆਹ ਹੋਇਆ ਵਾ, ਅਸੀਂ ਇੱਕਦਮ ਨਹੀਂ ਕਹਿ ਸਕਦੇ ਕਿ ਹਾਂ ਹਾਂ ਵੀ ਕੁੜੀ ਗਲਤ ਆ ਦੀ ਪੂਰੀ ਇਨਵੈਸਟੀਗੇਸ਼ਨ ਕਰਦੇ ਹਾਂ ਕਿ ਜੋ ਗੱਲ ਕਹਿ ਰਿਹਾ, ਹਾਂ ਵੀ ਇਹਦੇ ਵਿੱਚ ਸੱਚਾਈ ਹੈਗੀ ਆ। ਜੇ ਸਾਨੂੰ ਪੂਰੇ ਪ੍ਰੂਫ ਮਿਲਦੇ ਆ, ਫਿਰ ਆਪਾਂ ਅੱਗੇ ਜੋ ਵੀ ਹੁੰਦਾ ਨਾ, ਜੋ ਵੀ ਸਟੈਪ ਹੁੰਦਾ, ਫਿਰ ਆਪਾਂ ਅੱਗੇ ਚੱਲਦੇ ਹਾਂ, ਕੋਸ਼ਿਸ਼ ਕਰਦੇ ਹਾਂ ਇਨਸਾਫ ਦਿਵਾਉਣ ਦੀ।
ਤੇ ਜਿੱਦਾਂ ਹੁਣ ਇਹ ਤੁਹਾਡੇ ਕੋਲ ਮੈਟਰ ਆਉਂਦਾ, ਲੜਕੇ ਦਾ ਮੈਟਰ ਆਉਂਦਾ ਵਾ, ਲੜਕੀ ਵਾਲਿਆਂ ਦੇ ਪਹਿਲੇ ਹੀ ਕਈ ਵਾਰੀ ਕੋਰਟ ਦੇ ਵਿੱਚ ਜਾਂ ਕੇਸ ਚੱਲਦਾ ਹੁੰਦਾ ਜਾਂ ਥਾਣੇ 'ਚ ਕੇਸ ਲਾਇਆ ਹੁੰਦਾ, ਤਾਂ ਉਹ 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 ਆ ਤੁਹਾਡੇ ਨਾਲ ਗੱਲ ਕਰਨ ਨੂੰ ਸਹਿਮਤ ਹੋ ਜਾਂਦੇ ਆ ਪਰਿਵਾਰ?
ਹਾਂਜੀ ਸਰ, ਦੇਖੋ ਲੜਕੇ ਤਾਂ ਜੋ ਐਕਚੁਅਲੀ ਨਾ ਇਸ ਕੰਡੀਸ਼ਨ 'ਚ ਫਸਿਆ ਹੁੰਦਾ ਵਾ, ਉਹ ਤਾਂ ਸਾਡੇ ਨਾਲ ਗੱਲ ਕਰਨ ਨੂੰ ਬਿਲਕੁਲ ਤਿਆਰ ਹੁੰਦਾ, ਕਿਉਂਕਿ ਕਾਰਨ ਅਸੀਂ ਪਹਿਲਾਂ ਕੋਸ਼ਿਸ਼ ਕਰਕੇ ਦੇਖ ਲਈ ਆ, ਜਿਹਨੂੰ ਆਫਲਾਈਨ ਕਹਿੰਦੇ ਆ ਨਾ, ਆਪਾਂ ਆਫਲਾਈਨ ਕੋਸ਼ਿਸ਼ ਕਰਕੇ ਦੇਖ ਲਈ ਆ, ਸਾਨੂੰ ਕੋਈ ਰਿਜ਼ਲਟ ਨਹੀਂ ਮਿਲਿਆ। ਪਤਾ ਨਹੀਂ ਕਿੰਨੀ ਕਰੋੜ ਫਾਈਲਾਂ ਜਿਹੜੀ ਕਚਹਿਰੀ 'ਚ ਉੱਦੇ ਦੱਬੀਆਂ ਹੋਈਆਂ। ਹੁਣ ਇੱਕ ਆਪਾਂ ਆਪਣਾ ਜਿਹੜਾ ਆਫਿਸ ਖੋਲ੍ਹਿਆ, ਆਪਾਂ ਛੋਟਾ ਜਿਹਾ ਉਪਰਾਲਾ ਕੀਤਾ ਕੀ ਹੈ ਨਾ, ਜਿੱਦਾਂ ਤੁਹਾਡੇ ਵਰਗੇ ਭਰਾਵਾਂ ਦਾ ਸਾਥ ਹੋਊਗਾ ਸਾਨੂੰ, ਅਸੀਂ ਤੇ ਪੋਡਕਾਸਟ ਟਾਈਪ ਕਰਾਂਗੇ ਨਾ। ਇੱਕ ਪਾਸੇ ਵਿਕਟਮ ਬੈਠੇ ਹੋਊਗੇ ਜਿਨ੍ਹਾਂ ਦੀ ਪ੍ਰੋਬਲਮ ਹੈਗੀ ਆ, ਇੱਕ ਪਾਸੇ ਤੁਸੀਂ ਹੈ ਨਾ ਜਿਹੜੇ ਪ੍ਰੈਸ ਵਾਲੇ ਭਰਾ ਉਹ ਬੈਠੇ ਹੋਊਗੇ, ਇੱਕ ਪਾਸੇ ਐਡਵੋਕੇਟ ਬੈਠੇ ਹੋਊਗੇ। ਉਹ ਇੱਕਦਮ ਨਤੀਜਾ ਕੱਢੂਗੇ ਕਿ ਮੁੰਡਾ ਗਲਤ ਆ ਕਿੱਥੇ ਆ, ਅਤੇ ਮੁੰਡਾ ਆਪਣੀ ਗੱਲ ਖੁੱਲ੍ਹ ਕੇ ਕਰ ਪਾਊਗਾ ਉੱਥੇ ਜੀ ਮੇਰੇ ਨਾਲ ਆਹ ਹੋ ਚੁੱਕੀ ਆ, ਅਤੇ ਇੱਕਦਮ ਲਾਈਵ ਚੱਲੂਗਾ ਜੀ ਉੱਥੇ।
ਪਰ ਗੱਲ ਕਰੀਏ ਜੇ ਇੱਥੇ ਅੱਜ ਇੱਕ ਪੇਰੈਂਟਸ ਆਏ ਆ ਜਿਹੜੇ ਅ, ਆਪਣੇ ਆਪ ਨੂੰ ਲੜਕੇ ਦਾ ਦਾਦਾ ਜੀ ਦੱਸਦੇ ਸੀਗੇ ਕਿ ਵੀ ਮੈਂ ਆਪਣੇ ਪੋਤੇ ਨੂੰ ਦੇਖਣ ਲਈ ਤੇ ਮਿਲਣ ਨੂੰ ਤਰਸਿਆ ਹੋਇਆ, ਦੁਨੀਆ ਦੀ ਸਾਰੀਆਂ ਚੀਜ਼ਾਂ ਮੇਰੇ ਕੋਲ ਹੈਗੀਆਂ ਪਰ ਮੇਰੇ ਕੋਲ ਪੋਤਾ ਹੈ ਨਹੀਂ।
ਲੇਕਿਨ ਮੇਰਾ ਪੋਤਰਾ ਮੇਰੇ ਕੋਲ ਨਹੀਂ ਹੈ। ਮੇਰੀ ਜ਼ਿੰਦਗੀ ਮਿੱਟੀ ਕਰਤੀ ਮੇਰੀ ਨੂੰਹ ਨੇ।
ਜੀ ਉਹੀ ਹੈ ਨਾ, ਜਿੱਦਾਂ ਤੁਸੀਂ ਗੱਲ ਕਰ ਰਹੇ ਹੋ ਨਾ, ਤੁਸੀਂ ਲਾਸਟ ਇੰਟਰਵਿਊ ਕੀਤੀ ਸੀ ਉਹਨਾਂ ਦਾ ਜੀ, ਉਹਨਾਂ ਦਾ ਵੀ ਇਹੀ ਕਹਿਣਾ ਜੀ। ਦੇਖੋ ਨਾ, ਸਾਡੇ ਕੋਲ ਸਾਡੇ ਕੋਲ ਇੰਨੇ ਕਿੱਲੇ ਸਾਡੇ ਕੋਲ ਇੰਨੇ ਕਿੱਲੇ 'ਚ ਜ਼ਮੀਨ ਹੈਗੀ ਆ ਨਾ, ਇੰਨੇ ਕਿੱਲੇ ਜ਼ਮੀਨ ਹੈਗੀ ਆ, ਉਹਨਾਂ ਕੋਲ ਗੱਡੀਆਂ ਵੀ ਹੈਗੀਆਂ, ਕੋਠੀਆਂ ਵੀ ਹੈਗੀਆਂ, ਕੰਮਕਾਰ ਵੀ ਸੈੱਟ ਹੈਗਾ ਵਾ, ਪਰ ਉਹ ਉਹ ਦਾਦਾ ਜੀ ਦਾ ਦੁੱਖ ਦੇਖੋ ਕਿ ਉਹਨਾਂ ਦਾ ਜਿਹੜਾ ਪੋਤਾ ਵਾ ਉਹ ਕਿਸੇ ਕਾਰਨ ਦੂਰ ਹੋ ਗਿਆ ਵਾ, ਹੈ ਨਾ। ਅਸੀਂ ਉਹ ਸੀ ਉਹੀ ਇਸੀ ਚੀਜ਼ 'ਤੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਪੋਤਾ ਦੂਰ ਕਿਉਂ ਹੋਇਆ। ਉਸ ਦੇ ਵਿੱਚ ਸਾਨੂੰ ਹੈ ਨਾ ਕਾਫੀ ਡੂੰਘੀ ਗੱਲਾਂ ਮਿਲੀਆਂ, ਆਪਾਂ ਕੈਮਰਾ ਸਾਹਮਣੇ ਨਹੀਂ ਬੋਲ ਸਕਦੇ। ਅਤੇ ਇਸ ਕਰਕੇ ਇਹੀ ਆ ਨਾ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਨਾ, ਕਹਿੰਦੇ ਕਿ ਵਿਆਜ ਦੇ ਨਾਲੋਂ ਮੁੱਲ ਪਿਆਰਾ ਹੁੰਦਾ ਨਾ। ਦਾਦੇ ਨੂੰ ਪੋਤਾ ਕਿੰਨਾ ਪਿਆਰਾ ਹੁੰਦਾ, ਦਾਦੇ ਨੂੰ ਆਪਣੇ ਪੁੱਤ ਨਾਲੋਂ ਵੀ ਪੋਤਾ ਪਿਆਰਾ ਹੁੰਦਾ। ਜਦੋਂ ਪੋਤਾ ਦੂਰ ਹੋ ਜੇ ਦਾਦੇ ਤੋਂ, ਦਾਦੇ ਨੂੰ ਕਿੰਨਾ ਦੁੱਖ ਲੱਗਦਾ ਹੋਊਗਾ।
ਤੇ ਉਹ ਲੁਧਿਆਣਾ ਦੇ ਵਿੱਚ ਤੁਹਾਨੂੰ ਅ, ਜਿੱਦਾਂ ਇੱਦਾਂ ਦੇ ਮਾਮਲੇ ਆਉਂਦੇ ਆ, ਕਿਹੜੀ ਜਗ੍ਹਾ ਤੇ ਮਿਲਣ ਦੇ ਲਈ ਲੋਕ ਆਉਣ ਤੇ ਕਿੱਥੇ ਕੰਟੈਕਟ ਕਰ?
ਵੈਸੇ ਸਰ, ਸਾਡੇ ਕੋਲ ਜਿਹੜੇ ਮਾਮਲੇ ਆ ਰਹੇ ਨਾ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਪੂਰੇ ਵਰਲਡ ਵਾਈਜ਼ ਤੋਂ ਆ ਰਹੇ ਆ। ਅੱਜ ਮੰਨੋ ਇੱਕ ਕੋਲ ਆ ਰਹੀ ਸੀਗੀ, ਉਹ ਯੂ ਐਸ ਏ ਦਾ ਸੀਗਾ ਵਿਕਟਮ ਹੈ ਨਾ, ਉਹ ਯੂ ਐਸ ਏ ਤੋਂ ਕਾਲ ਕਰ ਰਿਹਾ ਸੀਗਾ। ਉਹ ਕਹਿੰਦਾ ਕਿ ਸਾਡੇ ਤੇ ਕੁੜੀ ਵਾਲਿਆਂ ਨੇ ਆਹ ਪਰਚਾ ਪਾਤਾ ਵਾ। ਅਤੇ ਉਹ ਮੈਂ ਤੁਹਾਨੂੰ ਸਟੋਰੀ ਦੱਸਦਾ ਛੋਟੀ ਜਿਹੀ। ਉਹ ਕਹਿੰਦਾ ਕਿ ਮੈਂ ਯੂ ਐਸ ਏ ਦਾ ਸੈਟਲ ਸੀਗਾ, ਉੱਥੇ ਦਾ ਸਿਟੀਜ਼ਨ ਸੀਗਾ। ਕਹਿੰਦਾ ਮੈਂ ਇੱਥੇ ਆ ਕੇ ਨਾ ਇੱਕ ਨੋਰਮਲ ਨੋਰਮਲ ਪਰਿਵਾਰ ਨਾਲ ਵਿਆਹ ਕਰਾਇਆ ਨਾ, ਕਿ ਚਲੋ ਮੈਂ ਵੀ ਸੁਖੀ ਰਵਾਂ ਅਤੇ ਉਹ ਵੀ ਸੁਖੀ ਰਹਿਣ। ਪਰ ਹੋਇਆ ਕਿ ਉਹਨਾਂ ਦਾ ਪੂਰਾ ਪ੍ਰੀ ਪਲਾਨ ਸੀਗਾ ਕਿ ਉਸ ਚੀਜ਼ ਨੂੰ ਉਹਨਾਂ ਨੇ ਯੂਜ਼ ਕੀਤਾ ਮੁੰਡੇ ਦੀ ਹੈ ਨਾ, ਕਿ ਮੁੰਡੇ ਦੀ ਜੋ ਇਸ ਟਾਈਮ ਕੰਡੀਸ਼ਨ ਹੈਗੀ ਉਹਨੂੰ ਯੂਜ਼ ਕੀਤਾ। ਹੁਣ ਦੇਖੋ, ਉਹ ਕਹਿੰਦਾ ਕਿ ਮੈਂ ਤਾਂ ਬਾਹਰ ਬੈਠਾ ਵਾਂ, ਕਹਿੰਦਾ ਮੈਂ ਸਿਰਫ ਦੋ ਦਿਨ ਵਾਸਤੇ ਆਇਆ ਸੀਗਾ, ਸੰਗਰੂਰ ਦਾ ਵਾ ਰਹਿਣ ਵਾਲਾ। ਕਹਿੰਦਾ ਮੈਂ ਦੋ ਦਿਨ ਵਾਸਤੇ ਆਇਆ ਸੀ, ਦੋ ਦਿਨ ਬਾਅਦ ਆ ਕੇ ਚਲਾ ਗਿਆ। ਕਹਿੰਦਾ ਜਦੋਂ ਮੈਂ ਬਾਹਰ ਗਿਆ, ਨਾਲ ਹੀ ਉਹਨਾਂ ਨੇ ਪਿੱਛੇ ਸਾਡੇ ਪਰਚਾ ਪਾਤਾ ਕਿ ਸਾਨੂੰ ਕੁੱਟਦੇ ਆ, ਮਾਰਦੇ। ਕਹਿੰਦਾ ਦੋ ਦਿਨ 'ਚ ਮੈਂ ਕੀ ਕੁੱਟ ਮਾਰ ਲਊਂਗਾ? ਇਹੋ ਜਿਹੇ ਤੁਹਾਨੂੰ ਮੈਂ ਦੱਸੂੰਗਾ, ਸਾਊਦੀ ਅਰਬ ਤੋਂ ਵੀ ਸਾਡੇ ਕੋਲ ਕੇਸ ਆ ਰਹੇ ਆ, ਚੰਡੀਗੜ੍ਹ, ਕੋਈ ਇਹੋ ਜਿਹਾ ਕੋਨਾ ਨਹੀਂ ਹੈਗਾ ਜਿੱਥੇ ਅੱਤਿਆਚਾਰ ਹੋ ਰਿਹਾ ਜੀ।
ਅੱਛਾ, ਗੱਲ ਇੱਦਾਂ ਗੌਰਵ ਜੀ, ਉਪਰਾਲਾ ਤੁਹਾਡੇ ਵੱਲੋਂ ਕੀਤਾ ਗਿਆ ਤੇ ਅਨਮੋਲ ਜੀ ਵੱਲੋਂ, ਉਹਨਾਂ ਦੀ ਸਮੁੱਚੀ ਟੀਮ ਵੱਲੋਂ, ਪਰ ਜੇ ਗੱਲ ਕਰੀਏ ਲੁਧਿਆਣਾ ਵੀ ਕਾਫੀ ਵੱਡਾ ਸ਼ਹਿਰ ਆ, ਪਟਿਆਲੇ ਦੇ ਵਿੱਚ ਹੀ ਆਫਿਸ ਖੋਲ੍ਹਿਆ।
ਪਟਿਆਲੇ ਦੇ ਵਿੱਚ ਆਫਿਸ ਖੋਲ੍ਹਣ ਦਾ ਸਾਡਾ ਕਾਰਨ ਇੱਕ ਆ ਹੈਗਾ ਜੀ, ਲੁਧਿਆਣੇ ਤੋਂ ਥੋੜ੍ਹਾ ਹਟ ਕੇ ਆਪਾਂ ਇਸ ਕਰਕੇ ਖੋਲ੍ਹੀਏ ਕਿਉਂਕਿ ਇੱਕ ਤਾਂ ਇੱਥੇ ਨਾ ਆਉਣ ਜਾਣ 'ਚ ਕੋਈ ਦਿੱਕਤ ਨਹੀਂ ਹੈਗੀ ਹੈ ਨਾ। ਲੁਧਿਆਣੇ ਦੇ ਵਿੱਚ ਇੱਦਾਂ ਕਿ ਜਿੱਦਾਂ ਹੁਣ ਆਪਣਾ ਪਟਿਆਲਾ ਆਫਿਸ ਹੈ ਨਾ, ਕਿਉਂਕਿ ਤੁਹਾਨੂੰ ਜਿੱਦਾਂ ਤੁਹਾਨੂੰ ਦੱਸਿਆ ਸਾਡੇ ਕੋਲ ਪੂਰੇ ਵਰਲਡ ਵਾਈਡ ਤੋਂ ਆ ਰਹੇ ਆ ਨਾ, ਉਹਨਾਂ ਨੂੰ ਪਟਿਆਲਾ ਸਟੇਸ਼ਨ ਠੀਕ ਪੈ ਰਿਹਾ। ਜੇ ਕਿਸੇ ਨੇ ਦਿੱਲੀ ਤੋਂ ਆਉਣਾ, ਪਟਿਆਲਾ ਸੈਂਟਰ 'ਚ ਪੈ ਰਿਹਾ, ਉੱਧਰਲੀ ਸਾਈਡ ਜਲੰਧਰ ਤੋਂ ਆਉਣਾ ਸੈਂਟਰ ਪੈ ਰਿਹਾ। ਜੇ ਆਪਾਂ ਲੁਧਿਆਣੇ ਰੱਖ ਲੈਂਦੇ ਤਾਂ ਕਈਆਂ ਨੂੰ ਦਿੱਕਤ ਆਉਣੀ ਸੀ ਦੂਰ ਜਾਣ ਦੀ ਆ। ਸੈਂਟਰ ਚਾਰੋਂ ਪਾਸੇ ਦੇਖੋ ਆ ਜਾਂਦਾ ਜੀ, ਇਸ ਕਰਕੇ ਅਸੀਂ ਆਹ ਲੋਕੇਸ਼ਨ ਚੂਜ਼ ਕੀਤੀ ਆ। ਬਾਕੀ ਜਿਹੜੀ ਲੋਕੇਸ਼ਨ ਸਾਨੂੰ ਦਿੱਤੀ ਆ, ਸਾਡੇ ਟੀਮ ਦੇ ਹੀ ਮੈਂਬਰ ਹੈਗੇ ਆ ਗੁਰਪਿੰਦਰ ਭਾਜੀ, ਉਹ ਇਸ ਟਾਈਮ ਕੈਨੇਡਾ ਰਹਿ ਰਹੇ ਆ, ਉਹਨਾਂ ਦੀ ਸਾਰੀ ਹੈਗੀ, ਉਹਨਾਂ ਨੇ ਸਾਨੂੰ ਸਪੋਂਸਰ ਕੀਤੀ ਹੈ ਕਿ ਤੁਸੀਂ ਇਹ ਜਗ੍ਹਾ ਦਾ ਆਪਣੀ ਐਨ ਜੀ ਓ ਵਾਸਤੇ ਯੂਜ਼ ਕਰੋ।
ਅੱਛਾ, ਇਹਦੇ 'ਚ ਉਪਰਾਲੇ ਤਾਂ ਕਰੀ ਜਾਓਗੇ, ਲਗਾਤਾਰ ਲੱਗੇ ਰਹੋਗੇ, ਤੇ ਬਹੁਤ ਸਾਰੇ ਪੇਰੈਂਟਸ ਹੁੰਦੇ ਜਿਹੜੇ ਤੁਹਾਨੂੰ ਮਿਲਣਾ ਚਾਹਣ, ਕਿਸ ਤਰ੍ਹਾਂ ਕੰਟੈਕਟ ਕਰਨਾ?
ਦੇਖੋ ਜੀ, ਆਪਣਾ ਤਾਂ ਨਾ ਆਪਣੇ ਹੈਲਪਲਾਈਨ ਆਪਾਂ ਛੇ ਨੰਬਰ ਮੈਂਸ਼ਨ ਕੀਤੇ ਹੋਏ, ਮੈਂ ਤੁਹਾਨੂੰ ਦੇ ਵੀ ਦੂੰਗਾ, ਤੁਸੀਂ ਭਾਵੇਂ ਚਲਾ ਦਿਓ। ਆਪਣੇ ਛੇ ਨੰਬਰ ਹੈਗੇ ਆ, ਉਹਦੇ ਵਿੱਚ ਛੇ ਨੰਬਰ ਹੈਗੇ, ਕਿਸੇ ਨੂੰ ਕੋਈ ਵੀ ਦਿੱਕਤ ਹੋਵੇ ਸਾਨੂੰ ਫੋਨ ਕਰ ਸਕਦਾ ਨਾ। ਪਹਿਲਾਂ ਆਪਾਂ ਇੱਕ ਹੈਲਪਲਾਈਨ ਨੰਬਰ ਮੈਂਸ਼ਨ ਕੀਤਾ ਸੀਗਾ, ਇੱਕ ਮੈਂ ਇੱਕ ਨੰਬਰ ਕਰਕੇ ਰੋਜ਼ ਦੀਆਂ ਪੰਦਰਾਂ ਸੌ ਸੋਲਾਂ ਸੌ ਕੋਲ ਆ ਰਹੀਆਂ ਸੀਗੀਆਂ। ਫਿਰ ਅਸੀਂ ਇੱਕ ਡਿਸੀਜ਼ਨ ਲਿੱਤਾ, ਪੰਜ ਨੰਬਰ ਛੇ ਨੰਬਰ ਟੋਟਲ ਕੀਤੇ ਆ ਨਾ, ਇੱਕ ਨਹੀਂ ਮਿਲੂਗਾ ਦੂਸਰਾ ਮਿਲੂਗਾ, ਆਪਾਂ ਨੰਬਰ ਦੇ ਦਾਂਗੇ। ਉਸ ਤੋਂ ਇਲਾਵਾ ਪਟਿਆਲੇ ਸਾਡੀ ਹੈਗੀ ਆ ਲੋਕੇਸ਼ਨ ਹੈਗੀ ਆ, ਪਟਿਆਲੇ ਤੋਂ ਅੱਗੇ ਬੈਰਮ ਪਿੰਡ ਹੈਗਾ। ਬਾਕੀ ਅਸੀਂ ਲੁਧਿਆਣੇ ਵੀ ਹੁੰਦੇ ਆ ਨਾ, ਕੰਟੈਕਟ ਨੰਬਰ ਤੁਸੀਂ ਕਰਕੇ ਸਾਰੀ ਇਨਫੋਰਮੇਸ਼ਨ ਲੈ ਸਕਦੇ ਹੋ ਜੀ।
ਤੁਹਾਡਾ ਨੰਬਰ ਕੀ ਹੈ?
ਮੇਰਾ ਸਰ ਨੰਬਰ ਹੈਗਾ ਜੀ eight three nine two double zero double zero seven zero. ਮੈਂ ਫੇਰ ਰਿਪੀਟ ਕਰ ਰਿਹਾ, ਤਰਿਆਸੀ ਬਾਨਵੇਂ ਚਾਰ ਜ਼ੀਰੋ ਸੱਤਰ ਜੀ।
ਧੰਨਵਾਦ। ਪਰ ਦੋਸਤੋ, ਸਾਡੇ ਨਾਲ ਜੁੜੇ ਸਨ ਗੌਰਵ ਸ਼ਾਹੀ ਜੀ, ਜੋ ਲੁਧਿਆਣਾ ਦੇ ਵਿੱਚ ਐਨ ਜੀ ਓ ਵੀ ਚਲਾਉਂਦੇ ਆ ਤੇ ਸਮਾਜ ਦੇ ਹੋਰ ਬਹੁਤ ਸਾਰੇ ਕੰਮ ਕਰਦੇ ਆ, ਤੇ ਉਹਦੇ ਨਾਲ ਨਾਲ ਇੱਕ ਲੈਬ ਚਲਾਉਂਦੇ ਆ ਜਿਹਦੇ ਵਿੱਚ ਬਹੁਤ ਸਾਰੀ ਜ਼ਰੂਰਤਮੰਦ ਪਰਿਵਾਰਾਂ ਦੀ ਹੈਲਪ ਵੀ ਹੁੰਦੀ ਆ। ਤੋ ਇਸ ਤਰ੍ਹਾਂ ਦੇ ਜਿਹੜੇ ਇਹਨਾਂ ਵੱਲੋਂ ਉਪਰਾਲੇ ਕੀਤੇ ਜਾਂਦੇ ਆ, ਤੇ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਿਓ ਤਾਂ ਕਿ ਉਹਦੇ ਪਰਿਵਾਰਾਂ ਦੇ ਵਿੱਚ ਇਹ ਮੈਸੇਜ ਆ ਸਕੇ। ਹੋ ਸਕਦਾ ਕਿਸੇ ਨੌਜਵਾਨ ਲੜਕੇ ਦੀ ਜਾਂ ਆਉਣ ਵਾਲੀਆਂ ਦਿੱਕਤਾਂ, ਪ੍ਰੋਬਲਮਾਂ ਜਿਹੜੀਆਂ ਹੈਗੀਆਂ ਇਹਨਾਂ ਦੀ ਐਨ ਜੀ ਓ ਥਰੂ ਖਤਮ ਹੋ ਸਕੇ। ਤੁਸੀਂ ਦੇਖਦੇ ਰਹੋ Ludhiana top live news. Cameraman ਦੇ ਨਾਲ ਲੁਧਿਆਣਾ ਤੋਂ ਵਿਜੇ ਕੁਮਾਰ।